ਮਹਾਰਾਜ ਅੱਗੇ ਇੱਕ ਪਿੰਡ ਜੋਧਾ ਰਤਨ ਗਏ। ਜੋਧਾ ਰਤਨ ਇੱਕ ਟਾਹਲੀ ਸੀ। ਉਸ ਟਾਹਲੀ ਦੇ ਹੇਠ ਕਲਗੀਧਰ ਪਾਤਸ਼ਾਹ ਨੇ ਕੁਝ ਸਮਾਂ ਵਿਸ਼ਰਾਮ ਕੀਤਾ ਤੇ ਅੱਗੇ ਇੱਕ ਪਿੰਡ ਆਉਂਦਾ ਮੋਹੀ। ਮੈਂ ਜਦੋਂ ਆਪਾਂ ਗੱਲ ਕੀਤੀ ਸੀ ਮਾਛੀਵਾੜਾ ਸਾਹਿਬ ਦੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਇਆ ਸਿੰਘ, ਧਰਮ ਸਿੰਘ ਹੋਣੀਂ, ਭਾਈ ਮਾਨ ਸਿੰਘ ਹੋਣੀਂ ਲੱਭਦੇ ਆਉਂਦੇ ਨੇ ਤੇ ਉਹਨਾਂ ਨੇ ਮਹਾਰਾਜ ਨੂੰ ਉਹਨਾਂ ਦੇ ਹੱਥ ਦੇ ਵਿੱਚ, ਅੰਗੂਠੇ ਵਿੱਚ ਜਿਹੜਾ ਇੱਕ ਛੱਲਾ ਸੀ, ਛੱਲੇ ਤੇ ਇੱਕ ਨਗ ਲੱਗਿਆ ਸੀ, ਉਹਦੀ ਚਮਕ ਤੋਂ ਵੇਖਿਆ ਸੀ ਵੀ ਪੱਤਿਆਂ ਦੇ ਹੇਠ ਕੁਝ ਚਮਕਦਾ ਹੈ। ਤੇ ਜਦੋਂ ਪੱਤੇ ਹਟਾ ਕੇ ਵੇਖਿਆ ਸੀ ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ 'ਚ ਪਾਇਆ ਹੋਇਆ ਛੱਲਾ ਸੀ। ਹੁਣ ਪੋਹ ਦੇ ਆਹ ਦਿਨ ਸਨ, ਅੱਤ ਦੀ ਠੰਡ ਸੀ ਤੇ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਪੂਰਾ ਸੁੱਜ ਗਿਆ ਸੀ। ਔਰ ਜਿਹੜਾ ਉਹ ਛੱਲਾ ਸੀ, ਮਹਾਰਾਜ ਨੇ ਕੋਸ਼ਿਸ਼ ਕੀਤੀ ਪਰ ਉਹ ਛੱਲਾ ਜਿਹੜਾ ਸੀ ਅੰਗੂਠੇ ਚੋਂ ਨਿਕਲਿਆ ਨਹੀਂ। ਜਦੋਂ ਮੋਹੀ ਪਿੰਡ ਦੇ ਵਿੱਚ ਇੱਕ ਢਾਬ ਸੀ ਪਾਣੀ ਦੀ, ਮਹਾਰਾਜ ਉਸ ਢਾਬ ਦੇ ਕੰਢੇ ਤੇ ਬਹਿ ਗਏ। ਉੱਥੋਂ ਉਸ ਪਿੰਡ ਦੇ ਰਹਿਣ ਵਾਲਾ ਇੱਕ ਲੁਹਾਰ ਸੀ ਜਿਹਦਾ ਨਾਂ ਇਤਿਹਾਸ ਨੇ ਭਾਈ ਜਵਾਲਾ ਲਿਖਿਆ। ਭਾਈ ਜਵਾਲਾ ਜੀ ਨੂੰ ਸੱਦ ਕੇ ਲੈ ਕੇ ਆਂਦਾ। ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਕਿ ਆਹ ਮੇਰੇ ਹੱਥ 'ਚ ਛੱਲਾ ਹੈ ਕਮਾਨ ਚਲਾਉਣ ਵਾਸਤੇ, ਪਰ ਮੇਰਾ ਅੰਗੂਠਾ ਸੁੱਜ ਜਾਣ ਕਰਕੇ ਇਹ ਛੱਲਾ ਉਤਰਦਾ ਨਹੀਂ, ਤੇ ਤੁਸੀਂ ਇੱਦਾਂ ਕਰੋ, ਇਹ ਛੱਲੇ ਨੂੰ ਕੱਟ ਦਿਓ। ਕਹਿੰਦੇ ਉਹ ਰੇਤੀ ਲੈ ਕੇ ਆਇਆ, ਉਹਨੇ ਰੇਤੀ ਰਗੜ ਕੇ ਛੱਲੇ ਨੂੰ ਕੱਟ ਦਿੱਤਾ, ਮਹਾਰਾਜ ਦੇ ਅੱਗੇ ਭੇਟ ਕਰ ਦਿੱਤਾ। ਸਤਿਗੁਰੂ ਨੇ ਉਹ ਛੱਲਾ ਚੁੱਕਿਆ ਤੇ ਇਸ ਭਾਈ ਜਵਾਲਾ ਜੀ ਨੂੰ ਦੇ ਦਿੱਤਾ ਕਿ ਸਾਡੀ ਯਾਦਗਾਰ ਵਜੋਂ ਇਹ ਜਿਹੜਾ ਛੱਲਾ ਹੈ ਤੂੰ ਆਪਣੇ ਕੋਲ ਰੱਖ ਲੈ। ਕਹਿੰਦੇ ਨੇ ਉਹ ਛੱਲਾ ਉਹਨੇ ਆਪਣੀ ਝੋਲੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਦੀ ਬਖਸ਼ਿਸ਼ ਸਮਝ ਕੇ ਪਵਾ ਲਿਆ। ਬਾਅਦ ਵਿੱਚ ਇਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਸੀ ਜਿਹੜੀਆਂ, ਉਹ ਮੋਹੀ ਪਿੰਡ ਛੱਡ ਕੇ ਨੇੜੇ ਇੱਕ ਪਿੰਡ ਸੀ, ਉਸ ਪਿੰਡ ਦੇ ਵਿੱਚ ਜਾ ਵਸੇ। ਅੱਜ ਉਹਨਾਂ ਦੀ, ਭਾਈ ਜਵਾਲਾ ਜੀ ਦੀ ਅੱਜ ਨੌਵੀਂ ਪੀੜ੍ਹੀ ਚੱਲਦੀ ਹੈ, ਉਸੇ ਪਿੰਡ 'ਚ ਰਹਿੰਦੇ ਨੇ। ਉਹ ਛੱਲਾ ਵੀ ਉਹਨਾਂ ਨੇ ਅੱਜ ਆਪਣੇ ਘਰ 'ਚ ਰੱਖਿਆ ਹੋਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਤੇ ਉਹ ਰੇਤੀ ਵੀ ਉਹਨਾਂ ਨੇ ਸਾਂਭ ਕੇ ਰੱਖੀ ਹੈ ਉਸ ਦਿਨ ਦੀ। ਇਸੇ ਲੁਹਾਰ ਦਾ ਬਣਾਇਆ ਹੋਇਆ ਇੱਕ ਗੰਗਾ ਸਾਗਰ ਸੀ, ਇਹਨੇ ਤਿਆਰ ਕੀਤਾ ਬੜਾ। ਔਰ ਉਸ ਗੰਗਾ ਸਾਗਰ ਇੱਕ ਬਰਤਨ ਸੀ ਤੇ ਉਸ ਬਰਤਨ ਵਿੱਚ ਕਹਿੰਦੇ ਨੇ 288 ਸੁਰਾਖ ਸਨ। ਪਰ ਇੰਨੀ ਕਮਾਲ ਦੀ ਚੀਜ਼ ਸੀ ਉਹ, ਜੇ ਉਸ ਗੰਗਾ ਸਾਗਰ 'ਚ ਤੁਸੀਂ ਰੇਤ ਪਾਓ ਤੇ ਰੇਤ ਘਿਰ ਜਾਂਦੀ ਹੈ, ਪਰ ਜੇ ਦੁੱਧ ਪਾਓ ਤੇ ਦੁੱਧ ਨਹੀਂ ਡੁੱਲ੍ਹਦਾ। ਪਾਣੀ ਪਾ ਦਿਓ, ਦੁੱਧ ਪਾ ਦਿਓ, ਤਰਲ ਪਦਾਰਥ ਕੋਈ ਪਾ ਦਿਓ, ਉਹ ਨਹੀਂ ਡੁੱਲ੍ਹਦਾ। ਰੇਤ ਆਦਿਕ ਕੋਈ ਚੀਜ਼ ਪਾ ਦਿਓ, ਘਿਰ ਜਾਂਦੀ ਹੈ। ਇਹਨੇ ਉਹ ਜਿਹੜਾ ਗੰਗਾ ਸਾਗਰ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭੇਟਾ ਕੀਤਾ। ਸਤਿਗੁਰੂ ਨੇ ਉਹ ਗੰਗਾ ਸਾਗਰ ਲੈ ਲਿਆ, ਇਹਦੀ ਭੇਟਾ ਨੂੰ ਸਵੀਕਾਰ ਕਰਕੇ।